ਕਈ ਬੰਦੇ ਜੇਕਰ ਇੱਕ ਦੋ ਕੰਮਾਂ ਦੇ ਵਿੱਚ ਫੇਲ ਹੋ ਜਾਂਦੇ ਨੇ, ਉਹਨਾਂ ਨੂੰ ਸਫਲਤਾ ਨਹੀਂ ਮਿਲਦੀ, ਤਾਂ ਉਹ ਬਾਬਿਆਂ ਦੇ ਡੇਰੇ ਤੇ ਚਲੇ ਜਾਂਦੇ ਨੇ। ਕੋਈ ਬਾਬੇ ਤੋਂ ਤਵੀਤ ਲੈ ਕੇ ਆਉਂਦਾ ਹੈ, ਕੋਈ ਧਾਗਾ ਲੈ ਕੇ ਆਉਂਦਾ ਹੈ, ਕੋਈ ਰਾਖ ਲੈ ਕੇ ਆਉਂਦਾ ਹੈ, ਕੋਈ ਤਰ੍ਹਾਂ ਤਰ੍ਹਾਂ ਦੇ ਉਪਾਅ ਕਰਾਉਂਦਾ ਹੈ, ਨੁਸਖੇ ਵਰਤਦਾ ਹੈ ਤੇ ਬਾਬਿਆਂ ਕੋਲੇ ਆਪਣੀ ਲੁੱਟ ਵੀ ਕਰਾਉਂਦਾ ਹੈ। ਕਹਿਣ ਦਾ ਮਤਲਬ ਸਿੱਖੀ ਦੇ ਉਲਟ ਜੋ ਵੀ ਚੀਜ਼ਾਂ ਨੇ ਉਹ ਸਭ ਕੁਝ ਕਰਦੇ ਨੇ ਤੇ ਇਹਨਾਂ ਕੰਮਾਂ ਦੇ ਵਿੱਚ ਹੁਣ ਸਾਡੇ ਸਿੱਖ ਵੀ ਪਿੱਛੇ ਨਹੀਂ ਰਹੇ। ਹੁਣ ਸਾਡੇ ਵਾਲਿਆਂ ਨੇ ਵੀ ਇਹ ਕੰਮ ਸਟਾਰਟ ਕਰ ਰੱਖਿਆ ਹੈ। ਸਾਡੇ ਗੁਰਸਿੱਖ ਵੀ ਕਹਿੰਦੇ ਨੇ ਕਿ ਜੇਕਰ ਤੁਹਾਡਾ ਕੰਮ ਨਹੀਂ ਬਣਦਾ ਤਾਂ ਘਰ ਦੇ ਵਿੱਚ ਪਾਠ ਕਰਾਓ, ਅਖੰਡ ਪਾਠ ਕਰਾਓ, ਸਹਿਜ ਪਾਠ ਕਰਾਓ, ਸੁਖਮਨੀ ਸਾਹਿਬ ਦਾ ਪਾਠ ਕਰਾਓ। ਸਾਧ ਸੰਗਤ ਜੀ, ਪਾਠ ਕਰਾਉਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਸਾਡੇ ਵਾਲੇ ਕਹਿੰਦੇ ਨੇ ਕਿ ਪੂਰਨ ਮਰਿਆਦਾ ਦੇ ਨਾਲ ਅਸੀਂ ਪਾਠ ਕਰਾਂਗੇ, ਸੰਪਟ ਲਾ ਕੇ ਪਾਠ ਕਰਾਂਗੇ, ਤਾਂ ਹੀ ਤੁਹਾਡੇ ਵਿਗੜੇ ਹੋਏ ਕੰਮ ਬਣਨਗੇ। ਪਰ ਪਿਆਰਿਓ, ਅਕਸਰ ਇਹ ਵੀ ਦੇਖਿਆ ਜਾਂਦਾ ਹੈ ਕਿ ਪਾਠ ਕਰਾਉਣ ਤੋਂ ਬਾਅਦ ਵੀ ਬਹੁਤ ਸਾਰੇ ਲੋਕਾਂ ਦੇ ਕੰਮ ਸਿਰੇ ਨਹੀਂ ਚੜ੍ਹਦੇ, ਕੰਮ ਨਹੀਂ ਬਣਦੇ। ਜੇਕਰ ਇੰਨਾ ਕੁਝ ਕਰਨ ਤੋਂ ਬਾਅਦ ਵੀ ਕੰਮ ਨਾ ਬਣੇ ਤਾਂ ਫਿਰ ਦੱਸੋ ਕੀ ਕੀਤਾ ਜਾਵੇ?